ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੰਧੂ ਤੋਂ ਕਰਾਂਗੇ ਜੀ ਕਵਰ। ਵੈੜ ਤੁਹਾਨੂੰ ਦਿਖਾਵਾਂਗੇ ਇੱਕ ਟੌਪ ਦੀ ਦਿਖਾਵਾਂਗੇ, ਪੂਰੀ ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ ਵੀ ਕਿੰਨੇ ਕ ਸੂਏ ਆ ਇਹ ਤੇ ਜਾਂ ਕਿੰਨੇ ਕ ਦਿਨ ਇਹ ਕੱਟੂਗੀ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਵੀਰੇ ਰੇਸ਼ਮ।
ਸਤਿ ਸ਼੍ਰੀ ਅਕਾਲ ਬੂਟੇ।
ਹੋਰ ਠੀਕ ਹੋ ਜੀ?
ਹਾਂ, ਠੀਕ ਠਾਕ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਬੂਟੇ 99152 15127।
15127। ਤੇ ਪਿੰਡ ਆਪਣਾ ਜੀ?
ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਨੈਣੇ ਵਾਲਾ, ਇਧਰੋਂ ਰਾਈਆ।
ਤੇ ਭਦੌੜ ਵੀ
ਤਪਾ 15 ਕਿਲੋਮੀਟਰ, ਭਦੌੜ ਆਪਾਂ ਨੂੰ 7 ਕਿਲੋਮੀਟਰ, ਬਰਨਾਲਾ 25 ਕਿਲੋਮੀਟਰ।
7 ਕਿਲੋਮੀਟਰ। ਓਕੇ ਜੀ। ਤੇ ਵੀਰੇ ਜਿਹੜੀ ਅੱਜ ਆਪਾਂ ਵੈੜ ਦੇਖੀ ਨੇ ਰੇਸ਼ਮਾ, ਕਿਹੜਾ ਸੂਆ ਸੂੰਦੀ ਹੈ?
ਦੂਜਾ ਸੂਆ ਸੂੰਦੀ ਆ ਬੂਟੇ, ਪਿਓਰ।
ਦੂਜਾ ਸੂਆ ਸੂੰਦੀ ਆ। ਤੇ ਜਰਸੀ ਆ ਗਈ, ਵੱਡੇ ਕੱਦ ਚ ਆ ਗਈ ਹੈ ਨਾ।
ਜਰਸੀ ਆ ਗਈ ਮੰਨ, ਹਾਈਟ ਲੈਂਥ ਵਾਲੀ ਵੱਛੀ ਆ, ਕੋਈ ਛੋਟੀ ਨਾ ਮੰਨੇ, HF ਜਿਹੜਾ ਕਰਦਾ ਮੰਨ।
ਆਹ ਦੇਖੋ ਜੀ। ਹੂੰ ਹੂੰ
ਹਫਤੇ ਦੀ ਕੱਚੀ ਆ ਬੱਸੀ, ਠੰਡੀ ਸੀਲ ਦੀ, ਆਨਲਾਈਨ ਵੀ ਬੰਦਾ ਮੰਗਾ ਲੇ, ਗਾਰੰਟੀ ਆ।
ਤੇ ਬਾਕੀ ਦਾ ਵਜਨ ਵਜੂਦ ਬਾਹਲਾ ਹਨਾ।
ਜਿਹੇ ਜੀ ਮੈਂਸ ਲੈ ਲਈ, ਜਿਹੇ ਜੀ ਗਾਂ ਲੈ ਲਈ, ਵਜਨ ਵਾਲੀ ਵੱਛੀ ਆ ਲੈ।
ਆਹ ਦੇਖੋ ਜੀ, ਮੈਂ ਕਹਿੰਦਾ ਕਮਾਲ ਆ ਯਾਰ ਹਨਾ।
ਜਿਵੇਂ ਮਰਜੀ ਉਹ ਕਰੀ ਚੱਲ, ਤੇ ਗੱਬਨ ਦੀਆਂ ਧਾਰਾਂ ਮਾਰਦੀ, ਢਿੱਲ ਢੁੱਲ ਬਹੁਤ ਪਈ ਆ ਵੱਛੀ 'ਚ ਲੈ।
ਹੂੰ ਹੂੰ ਤਸੱਲੀ ਵਾਲਾ ਸੌਦਾ ਯਾਰ ਹਨਾ।
ਹਾਂ, ਹਫ਼ਤਾ ਆਰਾਮ ਨਾਲ ਲੈ ਜੂ ਵੱਛੀ, ਤਸੱਲੀ ਵਾਲੀ ਆ ਬੁੱਢੇ, ਲਾਂਭੇ ਵਾਲੀ ਚੀਜ਼ ਨਹੀਂ, ਚਾਹੇ ਬੰਦਾ ਆਨਲਾਈਨ ਮੰਗਾ ਲੇ, ਹੈ ਮੰਨ ਲਾ ਗਾਰੰਟੀ ਤੇ ਤੋਰ ਦੂੰਗਾ।
ਖੋਲੋ ਜੀ,
ਠੀਕ ਆ, ਕੋਈ ਐ ਨਾ ਮੰਨੇ ਬੰਦਾ ਵੀ ਛੋਟੀ ਆ, ਕਾਫੀ ਕਲਰ 'ਚ ਜਰਸੀ ਆ ਗਈ,
ਨਾੜਾ ਨੂੜਾ ਹਵਾਨੇ ਤੇ ਬਹੁਤ ਆ। ਆਹ ਦੇਖੋ ਜੀ, ਚੰਗੇ ਕੱਦ, ਚੰਗੀ ਲੰਮਾਈ।
ਵੱਡੀ ਆ ਵੱਛੀ ਮੰਨ ਲਾ, ਚੌਂਕ ਚੌਂਕ ਵਾਲੀ, ਫੇਸ ਫੂਸ ਬੋਦੀ ਵਾਲੀ ਆ।
ਰੇਸ਼ਮ ਕਿੰਨਾ ਕੁ ਦੁੱਧ ਦਿੱਤਾ ਪਹਿਲੇ ਸੂਏ ਫਿਰ?
ਬੂਟੇ ਪਹਿਲੇ ਸੂਏ ਦਾ ਵੱਛੀ ਦਾ 18 ਕਿਲੋ ਦੁੱਧ ਦਿੱਤਾ ਹੋਇਆ।
ਤੇ ਲੇਵੇ ਲੂਵੇ ਦੀ ਫਿਟਿੰਗ ਫੁਟਿੰਗ ਤੇ
ਮੈਂ ਕਿਹਾ ਫੀਡ ਫੂਡ ਤੂੰ ਐ ਮੰਨ ਲਾ, ਜਿਹੇ ਜੀ ਮੈਂਸ ਲੈ ਲਈ, ਜਿਹੇ ਜੀ ਬੰਦੇ ਨੇ ਗਾਂ ਲੈ ਲਈ, ਫੈਟ ਵਾਲਾ ਦੁੱਧ ਪਾਊਗੀ।
ਐਰ ਕੀ ਫਿਰ?
ਤੇ ਹਾਈਟ ਲੈਂਥ ਵੱਛੀ ਦਾ, ਫੇਸ ਕੁਆਲਿਟੀ ਦਿਖਾ ਦੇ।
ਐਤਕੀ ਫਿਰ ਕਿੰਨਾ ਕੁ ਦੁੱਧ ਪਾਊ?
ਬੂਟੇ ਦੁੱਧ ਹੁੰਦਾ ਸੇਵਾ ਦਾ ਹਨਾ, ਅੰਦਾਜ਼ਾ ਬੱਸੀ 20 ਤੋਂ ਬਾਹਰ ਦੁੱਧ ਪਾ ਦੂਗੀ।
ਅੰਦਾਜ਼ਾ? ਓਕੇ ਜੀ। ਤੇ ਥਣ ਥੁਣ ਫੁੱਟ ਫੁੱਟ ਤੇ ਲੱਗਿਆ ਹਨਾ।
ਮੈਂ ਕਿਹਾ ਐ ਦੇਖ ਤੂੰ ਥਣ ਥੁਣ ਕਿੰਨਾ ਚੰਗਾ ਲੈ,
ਬਾਕੀ ਜਿੱਥੇ ਮਰਜ਼ੀ ਖੜਾ ਲਾ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਨਾ।
ਜਿੱਥੇ ਮਰਜੀ ਖੜਾ ਲਾ ਯਾਰ, ਕੋਈ ਚੱਕਰ ਹੀ ਨਹੀਂ ਲੈ, ਉਹ ਚੀਜ਼ ਹੀ ਨਹੀਂ।
ਆ ਲਓ ਜੀ।
ਠੰਡੀ ਸੀਲ ਆ, ਕੋਈ ਲੱਤ ਸੜ ਵਾਲਾ ਤਾਂ ਕੰਮ ਹੀ ਹੈ ਨਹੀਂ ਨਾ।
ਉਹਦਾ ਸੀਨ ਹੀ ਨਹੀਂ ਕੋਈ। ਲੈ ਚਲੋ ਵੀਰੇ।
ਲੈ
ਤੇ ਕੋਈ ਇਹਨੇ ਸੂ ਕੇ ਕੀ ਕਹਿਣਾ ਜਦੋਂ ਗੱਭਣ ਨਹੀਂ ਕੋਈ ਕਹਿੰਦੀ ਹਨਾ।
ਲੈ
ਆ ਦੇਖੋ ਥਣ ਲੇਵੇ ਦੀ ਪੂਰੀ ਸਾਫ ਸੁਥਰੀ।
ਠੰਡੀ ਦਾ ਫੁੱਲ ਆ ਯਾਰ ਬੂਟੇ, ਜੇ ਜਵਾਕ ਚੋਈ ਜਾਣ।
ਦੁੱਧ ਵੀ ਫੈਟ ਵਾਲਾ ਪਾਊ।
ਦੁੱਧ ਵੀ ਫੈਟ ਵਾਲਾ ਪਾਊ ਬੱਸੀ, ਖੜਨੀ ਖੁੜਨੀ ਬੱਸੀ ਦੀ ਹਾਈਟ ਲੈਂਥ ਸਿੱਧੀ ਸਟੇਟ ਪੇ ਚੌਂਕ ਵਾਲੀ ਬੱਸੀ ਆ ਲੈ, ਪੱਧਰ ਪੁੱਧਰ ਫੁੱਲ ਆ।
ਪੱਧਰ ਪੁੱਧਰ ਫੁੱਲ ਹਨਾ।
ਹਜੇ ਹਫਤਾ ਪਿਆ, ਹਫਤੇ 'ਚ ਬੱਸੀ ਨੇ ਬਹੁਤ ਕੁਛ ਬਣ ਜਾਣਾ।
ਲੈ ਚਲੋ ਵੀਰੇ। ਜਮਾ ਜਮਾ
ਥਣ ਥੁਣ ਵੀ ਮੰਨ ਲਾ ਚਾਹੇ ਹੱਥੀ ਚੋਲਾ ਚਾਹੇ ਮਸ਼ੀਨ ਨਾਲ ਚੋਲਾ, ਲੰਬਾ ਪੂਰਾ ਵਧੀਆ ਥਣ
ਇੱਕੋ ਜਿਹਾ ਚਾਰ ਸਪੇਰਿਓ।
ਹਾਂ, ਬਾਹਲੀ ਸੀਲ ਗਾਂ ਗਈ।
ਤੇ ਵੱਡੇ ਕੱਦ ਕਾਠ ਦੀ ਹੈ ਜੀ। ਤੇ ਬਾਕੀ ਦੀ ਗੱਲ ਕਿੰਨੇ ਦਿਨ ਕੱਟ ਜੂ ਬਾਈ?
ਹਫਤਾ ਲੈ ਜੂ ਬੂਟੇ ਯਾਰ।
ਹਫਤਾ ਹਫਤੇ ਨੂੰ ਤਾਂ ਫਿਰ ਪੰਡਾ ਬੰਨ ਦੂ ਹਨਾ।
ਹਾਂ, ਕੋਈ ਉਹ ਕੰਮ ਨਹੀਂ ਚਾਹੇ ਬੰਦਾ ਆਨਲਾਈਨ ਮੰਗਾ ਲੇ, ਜਿਹੜੀ ਚੀਜ਼ ਆਪਾਂ ਕਹੀ ਆ ਤੇ ਉਹੀ ਨਿਕਲਣੀ ਆ।
ਉਹੀ ਭਾਰ ਪਿੱਛੇ ਥਣਾਂ ਦੀ ਓਕੇ।
ਭਾਰ ਪਿੱਛੇ ਦੀ ਥਣਾਂ ਦੀ ਫੁੱਲ ਗਾਰੰਟੀ ਆ, ਜਿੱਥੇ ਮਰਜ਼ੀ ਖੜਾ ਲਾ ਯਾਰ।
ਓਕੇ ਜੀ, ਲੈ ਚਲੋ ਵੀਰੇ ਅੰਦਰ, ਕੋਈ ਚੱਕਰ ਵਾਲੀ ਗੱਲ ਨਹੀਂ ਤਾਂ।
ਲੈ ਬੂਟੇ ਕੋਈ ਗੱਲ ਹੀ ਨਹੀਂ। ਲੈ
ਸੀਲ ਸਾਊ ਵੱਧ ਆ ਹਨਾ।
ਲੈ ਬਾਹਲੀ ਸੀਲ ਗਾਂ ਗਈ, ਜਿੱਧਰ ਮਰਜ਼ੀ ਬਹਿ ਜਾ ਯਾਰ।
ਆ ਲਓ ਜੀ। ਸੀਲ ਸਾਊ ਫੁੱਲ ਜੀ।
ਲੈ
ਲੈ ਚੱਲ ਵੀਰੇ।
ਤੇ ਬਾਕੀ ਦੀ ਗੱਲ ਰਹੀ ਨਾਲ ਦੂਜਾ ਸੂਆ, ਕੋਈ ਚੌਥੇ ਪੰਜਵੇਂ ਨੂੰ ਨਹੀਂ ਆਪਾਂ।
ਨਾ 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 ਨਾ, ਇਹ ਨਾਲ ਦੂਜਾ ਬੂਟੇ, ਨਾਲ ਦੇ ਪਿੰਡੋਂ ਗਾਂ ਲੈਤੀ ਵੀ ਆ। ਦੇ ਤੋਰਾ ਤਾਰਾ ਵੱਛੀ ਦਾ, ਸਾਫ ਸੁਥਰੀ ਵਾਲੀ ਆ ਵੱਛੀ।
ਬੰਨ ਦਿਓ ਵੀਰੇ ਅੰਦਰ। ਮੈਂ ਕਹਿੰਦਾ ਪੂਰੀ ਯਾਰ।
ਲੇਵਾ ਲੂਵਾ ਦਿਖਾ ਦੇ, ਫਿਟਿੰਗ ਵਾਲਾ ਲੇਵਾ, ਕੋਈ ਐ ਨਹੀਂ ਵਾਲਾ ਟੁੱਟ ਮਾਇਆ ਲੇਵਾ ਹਨਾ।
ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਆ ਦੇਖੋ ਜੀ ਫਿਟਿੰਗ ਵਾਲਾ, ਤੇ ਬਾਕੀ ਢਿੱਲ ਢੁੱਲ ਬਹੁਤ ਪਈ ਆ ਹਜੇ ਵੀ।
ਹਾਂ, ਟਰ ਬਹੁਤ ਪਈ ਆ ਬੂਟੇ, ਲੈ ਕੋਈ ਚੱਕਰ ਹੀ ਨਹੀਂ ਯਾਰ ਵੱਛੀ ਨੂੰ। ਲੈ ਜਿਵੇਂ ਮਰਜੀ ਹੱਥ ਪੱਲਾ ਮਾਰੀ ਚੱਲ ਲੈ, ਜੱਫੀਆਂ ਪਾਈ ਚੱਲ ਲੈ।
ਲਓ ਜੀ ਆ ਦੇਖੋ, ਕੋਈ ਚੱਕਰ ਨਹੀਂ ਹਨਾ।
ਨਾ ਨਾ, ਲੱਤ ਸਾੜਾ ਵਾਲਾ ਤਾਂ ਕੋਈ ਬਾਹੀ ਨਹੀਂ ਇਹ ਚ ਯਾਰ।
ਉਹ ਤਾਂ ਸੀਨ ਹੀ ਨਹੀਂ ਕੋਈ।
ਨਾ
ਮੜੀ ਫੜਿਓ ਪੂਛ ਦਿਖਾਈ ਕੇ ਲੇਵਾ ਇਧਰੋਂ। ਇਹ ਆ ਦੇਖੋ ਜੀ।
ਇਹਦਾ ਵੱਛੀ ਨੇ ਬਾਹਲਾ ਕੋ ਬਣ ਕੇ ਸੂਣਾ ਬੂਟੇ, ਰਬੜਾ ਨੂੰ ਵਾਧਾ ਲੈ। ਕੋਈ ਉਹ ਚ ਇੱਥੋਂ ਦਾ ਹੀ ਲੇਵਾ ਲਾ ਲੈਣਾ ਵੱਛੀ ਨੇ।
ਜਮਾ ਜਮਾ। ਡਿਮਾਂਡ ਬਾਈ ਕੀ ਆ ਗਈ ਫਿਰ ਇਹਦੀ?
ਡਿਮਾਂਡ ਬੂਟੇ ਆਉਣ ਮੰਨ ਲਾ ਟਾੜਾ ਵਾੜਾ ਹੀ ਮੁੱਲ ਕਰਨਾ, ਮੁੱਲ ਕਰਾਉਣ ਨੂੰ ਇਹੋ ਜਿਹੀ ਵੱਛੀ ਦਾ ਕੁਛ ਮਰਜ਼ੀ ਕਰਾਈ ਚੱਲ, ਗਾਰੰਟੀ ਵਾਲੀ ਚੀਜ਼ ਆ, ਕੋਈ ਲਾਂਭੇ ਵਾਲੀ ਚੀਜ਼ ਨਹੀਂ ਮੰਨ ਹਨਾ। 80 ਕਰਾ ਲਾ, 85 ਕਰਾ ਲਾ, 75,000 ਦੀ ਵੱਛੀ ਦੇਣੀ ਦੇਣੀ ਆ।
ਜਮਾ ਜਾਇਜ਼ ਰੇਟ ਆ ਯਾਰ ਹਨਾ।
ਹਾਂ, ਜਾ ਕੇ ਦੇਖੋ ਮੰਨ ਲਾ ਮਾਰਕੀਟ ਚ, ਮਾਰਕੀਟ ਨਾਲੋਂ ਮੁੱਲ ਬਹੁਤ ਘੱਟ ਆ ਆਪਣਾ।
ਆ ਦੇਖੋ ਜੀ, ਬਾਕੀ ਤਾਂ ਉਵੇਂ ਨਹੀਂ ਹੈਗੀ ਟੁੱਟੀ ਮਰੀ ਜੀ, ਚੰਗੀਆਂ ਚੋਂ ਆ ਗਈ। ਬਾਕੀ ਦੀ ਗੱਲ
ਇਹੋ ਜਿਹੀਆਂ ਬੱਸੀਆਂ ਹੋਰ ਕੋਲੇ ਹੁੰਦੀਆਂ, ਅਗਲਾ ਬਾਈ 85,000 ਤੋਂ ਘੱਟ ਨਹੀਂ ਦੇਣੀ ਅਗਲੇ ਨੇ।
75,000 ਚੋਂ ਮਾਨ ਸਨਮਾਨ ਤੁਹਾਡਾ ਜ਼ਰੂਰ।
ਹਾਂ, ਕੋਈ ਇੱਕ ਐ ਆ ਮੰਨ ਲਾ ਗਾਰੰਟੀ ਵਾਲੀ ਚੀਜ਼ ਆ, ਕੋਈ ਲਾਂਭਾ ਨਹੀਂ ਆਉਂਦਾ ਵੀ ਅਗਲਾ ਜਿਹੜਾ ਬੰਦਾ ਰਹੇਗਾ ਯਾਦ ਰੱਖੂਗਾ। ਫੈਟ ਵਾਲਾ ਦੁੱਧ ਪਾਉਣਾ ਵੱਛੀ ਨੇ, ਚੌਂਕ ਵਾਲੀ ਵੱਛੀ ਆ, ਕਾਫੀ ਕਲਰ ਦੀ ਜਰਸੀ ਆ ਮੰਨ ਲੈ।
ਓਕੇ ਜੀ। ਤੇ ਆ ਦੇਖੋ
ਥਣਾ ਥੁਣਾ ਦੀ ਝੋਲੀ ਝਾਲੀ ਦੀ ਬਹੁਤ ਸਾਫ਼ ਆ ਵੱਛੀ।
ਫੁੱਲ ਤਸੱਲੀ ਨਾਲ ਆਪਾਂ ਦਿਖਾਈਏ, ਕੋਈ ਉਵੇਂ ਨਹੀਂ ਲੱਤਾਂ ਖਿੱਚੀ ਚੱਲ ਪਾਉਂਦੀ ਹਨਾ।
ਲੈ ਨਾ ਨਾ, ਕੋਈ ਮਰਜ਼ੀ ਕਰੀ ਚੱਲ ਯਾਰ ਬੂਟੇ, ਲੈ ਕੋਈ ਚੀਜ਼ ਹੀ ਨਹੀਂ, ਥੱਲੇ ਵੜ ਵੜ ਨਿਕਲ ਜਾ ਵੱਛੀ ਦੇ।
ਓਕੇ ਆ ਜਮਾ। ਤੇ ਵੀਰੇ ਨੰਬਰ ਫੇਰ ਬੋਲ ਦਿਓ ਇੱਕ ਵਾਰੀ।
ਨੰਬਰ ਬੂਟੇ 99152 15127।
ਪਿੰਡ ਜੀ ਸੰਧੂ।
ਮੇਰੇ ਤੂੰ ਮੈਂ ਮੰਨ ਲਾ ਕੱਦ 5.5 ਫੁੱਟ ਆ, ਮੇਰੇ ਮੰਨ ਲਾ ਮੋਢੇ ਤਾਂ ਹੀ ਆਉਂਦੀ ਆ, ਪੂਰੀ ਲੰਬੀ ਆ, ਕੋਈ ਛੋਟੀ ਨਹੀਂ ਮੰਨ, ਪੂਰੀ ਚੰਗੀ ਆ।
ਮੋਢੇ ਤੇ ਕਰਾਉਂਦੀ ਆ, ਕੋਈ ਸ਼ੱਕ ਨਹੀਂ। ਚੰਗੀ ਹੈ ਜੀ। ਬਾਕੀ ਕਰਿਓ ਬਾਈ ਨਾਲ ਸੰਪਰਕ। ਨੰਬਰ ਬਾਈ ਫੇਰ ਬੋਲੀ ਇੱਕ ਵਾਰੀ।
99152 15127।
ਪਿੰਡ ਸੰਧੂ ਆ ਜੀ ਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾਤੀ। ਧੰਨਵਾਦ।